ਸਵਾਗਤ ਹੈ ਤੁਹਾਡਾ ਬਹੁਤ ਬਹੁਤ ਮੇਰੇ YouTube channel ਤੇ। ਤੇ ਆਪਾਂ ਆਪਾਂ ਇੱਥੇ ਖੜੇ ਨੂੰ ਆਹ ਦੇਖੋ, ਅਗਰ ਮੈਂ ਇਹਦੀ ਨਾ ਚਾਬੀ ਚੱਕ ਕੇ ਲਿਆਉਣਾ ਅੰਦਰ। ਲਓ ਵੀ ਮਿੱਤਰੋ, ਚਾਬੀ ਲੈ ਲਈ ਆਪਾਂ ਇਹਦੀ ਤੇ ਆਪਾਂ ਲਾਉਂਦੇ ਇਹਦੇ 'ਚ। ਵੇਖੋ ਵਿਚਾਰਾ ਕਿਵੇਂ ਮਿੱਟੀ ਨਾਲ ਭਰਿਆ ਪਿਆ, ਕੋਈ ਹਾਲ ਨਹੀਂ ਵਿਚਾਰੇ ਦਾ। ਦੱਸ ਇਹ ਗੱਲ ਹੈ, ਮੈਂ ਤਾਂ ਆਪ ਹੀ ਖਰਾਬ ਕਰ ਲਿਆ, ਟਾਈਮ ਨਾਲ ਇਹਦੀ ਦੇਖਭਾਲ ਕੀਤੀ ਨਹੀਂ, ਸਰਵਿਸ ਸੁਰਵਿਸ ਇੰਜਨ ਦਾ ਜਮਾਂ ਕੁੰਡਾ ਕਰਾ ਕੇ ਬਹਿ ਗਿਆ ਮੇਰਾ ਇਹਦਾ ਵਿਚਾਰੇ ਦਾ। ਚਲੋ ਆਪਾਂ ਚੱਲਦੇ ਆਂ, ਕਰਾ ਕੇ ਲਿਆਉਂਦੇ ਹਾਂ ਇਹਨੂੰ। ਪਤਾ ਨਹੀਂ ਗਾਇਸ ਸਟਾਰਟ ਹੋਊਗਾ ਕਿ ਨਹੀਂ, ਰੋੜ ਕੇ ਲਿਜਾਣਾ ਪੈਣਾ, ਨਹੀਂ ਤਾਂ ਕਿਹੜਾ ਨਾ ਹੈ ਵੀ ਬਾਹਲਾ ਵਿਚਾਰਾ ਹੈਵੀ ਜਿਹਾ, ਮਤਲਬ ਲੋਹਾ ਧੱਕੜ ਇਹਦਾ। ਆ ਵੇਖ ਲਓ ਕਿੰਨਾ ਹੀ ਜ਼ੋਰ ਲਵਾਤਾ ਨੇ, ਸਟੈਂਡ ਤੋਂ ਉੱਤਰ ਲੱਗੇ ਨੇ। ਤੇ ਬਾਕੀ ਘੈਂਟ ਆ ਯਾਰ, ਕਿਤੇ ਖਰਾਬ ਨਹੀਂ ਕੀਤਾ। ਖਰਾਬ ਮੇਰੀ ਗਲਤੀ ਨਾਲ ਹੋਇਆ ਵਾ, ਉੱਦਾਂ ਮਤਲਬ ਕਦੇ ਖਰਾਬ ਨਹੀਂ ਹੋਇਆ ਸੀਗਾ ਇਹ, ਕਿਉਂਕਿ ਮੈਂ ਹੀ ਕਦੇ ਤਾਂ ਕੀਤਾ ਨਹੀਂ, ਟਾਈਮ ਤੋਂ ਟਾਈਮ ਕੰਮ ਨਹੀਂ ਕਰਾਇਆ ਇਹਦਾ ਕਦੇ ਵਿਚਾਰੇ ਦਾ, ਤੇ ਤਾਂ ਮੈਨੂੰ ਇਹਨੇ ਥੋੜ੍ਹਾ ਜਿਹਾ ਪ੍ਰੋਬਲਮ ਦਿੱਕਤ ਦਿੱਤੀ ਹੈ, ਨਹੀਂ ਤਾਂ ਊਂ ਦੂਰ ਦੂਰ ਬਥੇਰੀ ਜਗ੍ਹਾ ਗਿਆ ਹੋਇਆ। ਬਾਕੀ ਸਟਾਰਟ ਕਰਕੇ ਵੇਖਦੇ ਮਿੱਤਰੋ ਕੀ ਬਣਦਾ ਵਾ। ਫਿਲਹਾਲ ਮੈਨੂੰ ਤਾਂ ਨਹੀਂ ਪਤਾ ਸਟਾਰਟ ਹੋਊਗਾ ਕਿ ਨਹੀਂ, ਫਿਲਹਾਲ ਤਾਂ ਕਰ ਹੀ ਲੈਣਾ ਆਪਾਂ, ਵੇਖਦੇ ਹਾਂ ਚੈੱਕ ਕਰਕੇ। ਨਹੀਂ ਹੁੰਦਾ ਇਹ ਬੇਇੱਜ਼ਤੀ ਕਰਾਊਗਾ, ਐਵੇਂ ਕੋਈ ਫਾਇਦਾ ਨਹੀਂ, ਆਪਾਂ ਨੂੰ ਇੱਦਾਂ ਹੀ ਜਾਣਾ ਪੈਣਾ, ਉੱਤਰ ਕੇ ਰੋੜ ਕੇ ਲਈ ਜਾਣਾ ਪੈਣਾ। ਮੈਨੂੰ ਸਮਝ ਨਹੀਂ ਆਉਂਦੀ ਮੈਂ ਵਲੌਗ ਬਣਾਊਂਗਾ ਕਿ ਕੀ ਕਰੂੰਗਾ। ਤੇ ਮਿੱਤਰੋ ਆਪਾਂ ਚੁੰਗੀ ਤੇ ਲੈ ਕੇ ਚੱਲਦੇ ਹਾਂ, ਉੱਥੇ ਦੁਕਾਨ ਤੇ ਮਿਲਾਂਗੇ, ਉੱਥੇ ਜਾ ਕੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਜਾਂਦਾ ਆਪਾਂ ਇੱਥੇ ਆਹ ਖੜੀ ਬਾਈ ਦੀ ਦੁਕਾਨ ਆ, ਇਹਦਾ ਕੰਮ ਹੋਣਾ ਵਾ। ਬਾਈ ਕਹਿੰਦਾ ਨਾ ਇੱਕ ਨਾ ਜਿਹੜੀ ਪਿਸਟਨ ਵਾਲੀ ਰਾਡ ਆ ਉਹ ਆਵਾਜ਼ ਕਰਦੀ ਆ ਤੇ ਉਹ ਕਰਾਉਣਾ ਵਾ। ਬਾਕੀ ਪੈਟਰੋਲ ਲਿਆ ਕੇ ਇਹ 'ਚ ਪਾਉਂਦੇ ਆ ਆਪਾਂ, ਤੇ ਬਾਕੀ ਵੇਖਦੇ ਆ ਸ਼ਾਮ ਨੂੰ ਕੀ ਬਣਦਾ। ਬਾਈ ਕਹਿੰਦਾ ਖੋਲ ਖੋਲ ਕੇ ਦੱਸੂਗਾ। ਮੇਰੇ ਹਿਸਾਬ ਨਾਲ ਕਿੱਟ ਜੀ ਵੇਖ ਲਓ, ਇਹਦਾ ਮੂੰਹ ਜਿਹਾ ਕਿੱਧਰ ਨੂੰ ਘੁਮਾਇਆ ਪਿਆ ਵਾ। ਹੁਣ ਤਾਂ ਫਿਲਹਾਲ ਮਿੱਤਰੋ ਚੱਲਦੇ ਆ ਘਰੇ, ਕੋਈ ਨਹੀਂ ਪੈਟਰੋਲ ਲੈ ਕੇ ਆਉਂਦੇ ਆ ਤੇ ਵੇਖਦੇ ਆ ਕੀ ਬਣਦਾ ਵਾ, ਕਿਉਂਕਿ ਧੁੱਪ ਬਹੁਤ ਆ। ਹੁਣ ਘਰੇ ਜਾ ਕੇ ਮਿਲਦੇ ਆ ਤੁਹਾਨੂੰ। ਇੰਜਨ ਦਾ ਤਾਂ ਕੁੰਡਾ ਹੋਇਆ ਪਿਆ ਵਾ, ਤੇ ਬਾਕੀ ਜਾਣਾ ਮੈਂ ਘਰੇ, ਪੈਟਰੋਲ ਪਟਰੋਲ ਲੈ ਕੇ ਆਉਂਦੇ ਆਪਾਂ ਤੇ ਇਹ 'ਚ ਪਾ ਕੇ ਵੇਖਦੇ ਆ। I hope ਠੀਕ ਹੋ ਜਾਊਗਾ ਯਾਰ, ਮੈਂ ਰੱਖਣਾ ਚਾਹੁੰਦਾ, ਮੈਂ ਵੇਚਣਾ ਨਹੀਂ ਚਾਹੁੰਦਾ ਗਾ। ਆਪਾਂ ਬੋਤਲ ਲੈ ਲਈ ਆ, ਪੈਟਰੋਲ ਪਵਾ ਕੇ ਲਿਆਉਂਦੇ ਆ, ਪੈਸੇ ਵੀ ਚੱਕ ਲਏ ਆ ਤੇ ਚੱਲਦੇ ਆ ਹੁਣ ਪੈਟਰੋਲ ਪਵਾ ਕੇ ਵੇਖਦੇ ਆ। ਸਟਾਰਟ ਤਾਂ ਵੈਸੇ ਹੋਈ ਜਾਣਾ, ਮੈਨੂੰ ਪਤਾ, ਐਡੀ ਜਿੱਦੀ ਬੰਦਾ ਹੈ ਨਹੀਂ ਜੇ ਕੋਈ ਮੈਨੂੰ ਪਤਾ। ਪੈਟਰੋਲ ਪਾਉਂਦੇ ਆਪਾਂ ਇਹ 'ਚ, ਪੈਟਰੋਲ ਪਵਾ ਕੇ ਤੇ ਵੇਖਦੇ ਆ, ਸਟਾਰਟ ਤਾਂ ਹੋਈ। ਪੈਟਰੋਲ ਵਿੱਚ ਪਾਤਾ ਇਹਦੇ, ਆਹ ਵੇਖੋ ਸਟਾਰਟ ਕਰਕੇ ਵੇਖਦਾ ਬਾਈ, ਦੇਖੋ ਕੀ ਬਣਦਾ। ਚਲੋ ਆਪਾਂ ਚੱਲਦੇ ਆ, ਬਾਈ ਆਪੇ ਦੇਖ ਲੂਗਾ। ਇਹਦੀ ਹੁਣ ਆਪਰੇਸ਼ਨ ਹੋਣਾ ਮੈਨੂੰ ਲੱਗਦਾ, ਇਹਦੀ ਸਰਵਿਸ ਚੰਗੀ ਤਗੜੀ ਹੋ ਗਈ।
ਮੋਟਰਸਾਈਕਲ ਦੇ ਆਉਂਦਾ ਆਪਾਂ ਠੀਕ ਕਰਾਉਣੇ, ਪੈਟਰੋਲ ਵੀ ਪਵਾ ਲਿਆ। ਬਾਕੀ ਬਾਈ ਕਹਿੰਦਾ ਸਟਾਰਟ ਕਰਕੇ ਵੇਖਦੇ ਆ ਕੀ ਬਣਦਾ ਵਾ, ਤੇ ਇੰਜਨ ਦਾ ਹੀ ਸਾਰਾ ਕੰਮ ਹੋਣਾ ਵਾ। ਉਹ ਹੁਣ ਉਹਦੇ ਉੱਤੇ ਬਲੌਗ ਸ਼ੂਟ ਕਰਾਂਗੇ ਐ ਚੰਗੇ ਤਰੀਕੇ ਨਾਲ ਟਿਕਾ ਕੇ ਪੂਰਾ ਵੀ, ਜਦੋਂ ਐ ਪੂਰਾ ਰੈਡੀ ਹੋ ਗਿਆ। ਤੇ ਅੱਜ ਸ਼ਾਇਦ ਮੇਰੀ ਛੁੱਟੀ ਮੈਨੂੰ ਮਾਰਨੀ ਪੈਣੀ ਕਿਉਂਕਿ ਮੋਟਰਸਾਈਕਲ ਖਰਾਬ ਹੋ ਗਿਆ। ਮੈਂ ਹੁਣ ਕਿਹਦਾ ਕਿਹਦਾ ਮੰਗ ਕੇ ਲਿਆਵਾਂ ਐਵੇਂ ਬਈ ਕਹਾਂ, ਮੈਂ ਬੜਾ ਤੰਗ ਹੋਇਆ ਪਿਆ। ਤੇ ਅੱਜ ਸ਼ਾਇਦ ਛੁੱਟੀ ਮਾਰਾਂਗੇ, ਬਾਕੀ ਚੱਲਦੇ ਆ ਸ਼ਾਮ ਨੂੰ। ਇੱਦਾਂ ਹੀ ਵਲੌਗ ਸੀ ਮਿੱਤਰੋ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ।